ਅੰਮ੍ਰਿਤਸਰ ਦੀ ਲੁ*ਟੇਰੀ ਹਸੀਨਾ ਦੇ ਕਾਰਨਾਮੇ, ਭੋਲੇ ਭਾਲੇ ਲੋਕਾਂ ਨੂੰ ਫਸਾ ਕੇ ਲੁੱਟੇ ਲੱਖਾਂ ਰੁਪਏ। ਸਾਈਬਰ ਸੈੱਲ ਦੇ ਅੜਿੱਕੇ ਚੜ੍ਹਿਆ ਪੂਰਾ ਗੈਂਗ, ਜਾਲੀ ਨੰਬਰਾਂ ਤੇ ਖਾਤਿਆਂ ਦਾ ਕਰਦੇ ਸੀ ਇਸਤੇਮਾਲ। ਸੋਸ਼ਲ ਮੀਡੀਆ ਤੇ ਇੰਟਰਨੈਟ ਦੇ ਇਸ ਯੁੱਗ 'ਚ ਜਿੱਥੇ ਜ਼ਿੰਦਗੀ ਬੇਹੱਦ ਆਸਾਨ ਹੋਈ ਹੈ, ਉੱਥੇ ਹੀ ਇੰਟਰਨੈਟ ਦਾ ਕੁਝ ਸ਼ਾਤਿਰ ਲੋਕ ਗਲਤ ਇਸਤੇਮਾਲ ਕਰਕੇ ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਸੌਖੇ ਢੰਗ ਨਾਲ ਬਣਾ ਲੈਂਦੇ ਨੇ। ਕੁਝ ਅਜਿਹਾ ਹੀ ਹਲਕਾ ਲਹਿਰਾ ਦੇ ਪਿੰਡ ਡਸਕਾ ਨਿਵਾਸੀ ਮਸ਼ਹੂਰ ਵੈਦ ਬਾਬਾ ਪਰਮਜੀਤ ਸਿੰਘ ਭੱਟੀ ਨਾਲ ਵਾਪਰ ਗਿਆ, ਜੋ ਆਪਣੀਆਂ ਦੇਸੀ ਇਲਾਜ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਾਉਂਦੇ ਸਨ ਤਾਂ ਕਿ ਕਿਸੇ ਜ਼ਰੂਰਤਮੰਦ ਵਿਅਕਤੀਆਂ ਦਾ ਭਲਾ ਹੋ ਸਕੇ, ਪਰ ਇਸ ਦੇ ਹੀ ਉਲਟ ਹੋ ਗਿਆ। ਅੰਮ੍ਰਿਤਸਰ ਨਿਵਾਸੀ ਮਨਵੀਤ ਕੌਰ ਪੁੱਤਰੀ ਰਵਿੰਦਰ ਸਿੰਘ ਮਜੀਠਾ ਰੋਡ ਸ਼ਾਤਰ ਲੜਕੀ ਨੇ ਆਪਣੇ ਸਾਥੀ ਸਤਨਾਮ ਸਿੰਘ ਪੁੱਤਰ ਇੰਦਰ ਸਿੰਘ ਵਾਸੀ ਅੰਮ੍ਰਿਤਸਰ ਤੇ ਹੋਰ ਸਾਥੀਆਂ ਨਾਲ ਮਿਲ ਕੇ ਵੈਦ ਪਰਮਜੀਤ ਸਿੰਘ ਭੱਟੀ ਦੀ ਵੀਡੀਓਜ਼ ਡਾਊਨਲੋਡ ਕਰਕੇ ਉਹਨਾਂ ਉੱਪਰ ਆਪਣੇ ਮੋਬਾਈਲ ਨੰਬਰ ਪਾਉਣੇ ਸ਼ੁਰੂ ਕਰ ਦਿੱਤੇ, ਜਿਸ ਤੋਂ ਬਾਅਦ ਦੇਸ਼ਾਂ ਵਿਦੇਸ਼ਾਂ ਤੋਂ ਲੋਕਾਂ ਨੂੰ ਆਨਲਾਈਨ ਦਵਾਈਆਂ ਭੇਜਣ ਦੇ ਨਾਂ ਤੇ ਜਾਲੀ ਖਾਤਿਆਂ 'ਚ ਮੋਟੀਆਂ ਰਕਮਾਂ ਪਵਾਉਣੀਆਂ ਸ਼ੁਰੂ ਕਰ ਦਿੱਤੀਆਂ। ਜਿਸ ਦਾ ਪਤਾ ਲੱਗਣ ਤੇ ਵੈਦ ਸਾਹਿਬ ਨੇ ਸਾਈਬਰ ਸੈੱਲ ਸੰਗਰੂਰ 'ਚ ਇਸ ਦੀ ਸ਼ਿਕਾਇਤ ਦਰਜ ਕਰਵਾਈ, ਜਿਸ ਤੇ ਕਾਰਵਾਈ ਕਰਦੇ ਹੋਏ inspector Harjeet Kaur incharge cyber cell ਨੇ ਸਖਤ ਮਿਹਨਤ ਨਾਲ ਇਸ ਸ਼ਾਤਿਰ ਗੈਂਗ ਦਾ ਪਰਦਾਫਾਸ਼ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਜਾਂਚ ਵਿੱਚ ਪਤਾ ਲੱਗਾ ਕਿ ਇਸ ਗੈਂਗ ਨੇ ਹੁਣ ਤੱਕ ਲੱਖਾਂ ਰੁਪਇਆਂ ਦੀ ਰਕਮ ਵੱਖ-ਵੱਖ ਖਾਤਿਆਂ 'ਚ ਟ੍ਰਾਂਸਫਰ ਕਰਵਾਈ ਹੈ। ਫਿਲਹਾਲ ਜਾਂਚ ਜਾਰੀ ਹੈ ਅਤੇ ਹੋਰ ਵੱਡੇ ਖੁਲਾਸੇ ਹੋ ਸਕਦੇ ਨੇ। ਅਜਿਹੇ ਲੋਕਾਂ ਤੋਂ ਤੁਹਾਨੂੰ ਵੀ ਸਾਵਧਾਨ ਰਹਿਣ ਦੀ ਲੋੜ ਹੈ।
ਹੈਲੋ, ਵੈਦ ਪਰਮਜੀਤ ਜੀ ਗੱਲ ਕਰਦੇ ਹੋ ਡਸਕੇ ਤੋਂ ਜੀ?
ਹੈਲੋ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਪਟਿਆਲੇ ਤੋਂ ਗੱਲ ਕਰਦਾ ਜੀ, The Aone Media ਚੈਨਲ ਤੋਂ।
ਹਾਂਜੀ ਹਾਂਜੀ।
ਸਾਨੂੰ ਮਾੜਾ ਜਿਹਾ ਜਾਣਕਾਰੀ ਜ਼ਰੂਰ ਦਿਓ ਜੀ ਵੀ ਜਿਹੜੀ ਇਹ ਠੱਗੀ ਹੋ ਗਈ ਤੁਹਾਡੇ ਨਾਂ ਤੇ, ਤੁਸੀਂ ਵੈਦ ਹੋ, ਵੱਖ-ਵੱਖ ਦੇਸ਼ਾਂ 'ਚ ਤੁਹਾਡੀ ਦਵਾਈ ਜਾਂਦੀ ਹੈ, ਪੰਜਾਬ 'ਚ ਵੀ ਬਹੁਤ ਲੋਕ ਦਵਾਈ ਮੰਗਵਾਉਂਦੇ ਨੇ, ਤੇ ਕਿਸ ਤਰ੍ਹਾਂ ਇਹ ਠੱਗੀ ਦਾ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਤੁਹਾਡੇ ਨਾਂ ਤੇ ਠੱਗੀ ਵੱਜ ਰਹੀ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹਦਾ ਹੈ ਜੀ, ਆਪਾਂ ਨੂੰ ਨਾ ਅ, ਸਾਲ ਕੁ ਹੋ ਗਿਆ ਪਹਿਲੇ ਆਪਾਂ ਨੂੰ ਫੋਨ ਆਉਣ ਲੱਗ ਗਏ ਸੀਗੇ ਵੀ ਸਾਡੇ ਤੋਂ ਤੁਸੀਂ ਪੈਸੇ ਪਵਾ ਲਏ ਤੇ ਸਾਨੂੰ ਦਵਾਈ ਨਹੀਂ ਭੇਜੀ।
ਜੀ। ਜੀ।
ਜਾਂ ਕਈ ਫੋਨ ਕਰਨ ਲੱਗ ਗਏ ਸੀਗੇ ਵੀ ਤੁਹਾਡੀ ਦਵਾਈ ਨਾਲ ਅਸੀਂ ਠੀਕ ਨਹੀਂ ਹੋ ਰਹੇ ਜੀ।
ਜੀ।
ਤੇ ਕਈਆਂ ਦੇ ਫੋਨ ਆਉਂਦੇ ਸੀ ਵੀ ਜਿਹੜੇ ਤੁਸੀਂ ਵਿੱਚ ਆਹ ਗੋਲੀਆਂ ਕੈਪਸੂਲ ਭੇਜੇ ਆ ਜੀ, ਤੁਸੀਂ ਤਾਂ ਵੀਡੀਓ 'ਚ ਕੁਝ ਹੋਰ ਕਹਿੰਦੇ ਹੋ, ਭੇਜ ਤੁਸੀਂ ਕੁਝ ਹੋਰ ਰਹੇ ਹੋ।
ਜੀ।
ਤਾਂ ਇਹਦੇ ਬਾਰੇ ਜਦੋਂ ਅਸੀਂ ਪੂਰੀ ਗੌਰ ਕਰਨ ਕੀਤੀ ਤਾਂ ਸਾਨੂੰ ਫਿਰ ਉਹਨਾਂ ਤੋਂ ਅਸੀਂ ਪੁੱਛਿਆ ਵੀ ਤੁਸੀਂ ਕਿਹੜੇ ਫੋਨ ਤੇ ਗੱਲ ਕਰਕੇ ਦਵਾਈ ਮੰਗਾਈ ਸੀ
ਹੂੰ।
ਜਾਂ ਤੁਸੀਂ ਦੱਸ ਕੇ ਇੱਥੇ ਆ ਕੇ ਦਵਾਈ ਲੈ ਕੇ ਗਏ ਸੀਗੇ।
ਜੀ।
ਤਾਂ ਉਹਨਾਂ ਨੇ ਫਿਰ ਦੱਸਿਆ ਵੀ ਅਸੀਂ ਜੀ ਆਨਲਾਈਨ ਦਵਾਈ ਮੰਗਾਈ ਆ।
ਹੂੰ ਤੁਸੀਂ ਆਨਲਾਈਨ ਵੈਸੇ ਦਵਾਈਆਂ ਭੇਜਦੇ ਹੋ?
ਨਹੀਂ, ਆਪਾਂ ਭੇਜਦੇ ਨਹੀਂ ਹੈਗੇ ਜੀ, ਆਪਣੇ ਕੋਲੇ ਆ ਕੇ ਨਬਜ਼ ਦਿਖਾ ਕੇ ਫਿਰ ਦਵਾਈ ਲਿਜਾਣੀ ਪੈਂਦੀ ਹੈ।
ਜੀ, ਮੈਂ ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਤੁਹਾਡੀਆਂ ਆਨਲਾਈਨ ਦਵਾਈਆਂ ਜਾਂਦੀਆਂ ਨਹੀਂ, ਇਹ ਕਿਸੇ ਨੇ ਸਾਜ਼ਿਸ਼ ਰਚਤੀ।
ਹਾਂਜੀ ਹਾਂ।
ਜੀ।
ਹਾਂਜੀ, ਤਾਂ ਆਪਾਂ ਨੂੰ ਜਦੋਂ ਪਤਾ ਲੱਗਿਆ, ਫਿਰ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਵੀਡੀਓ ਕਿੱਥੋਂ ਦੇਖੀ ਸੀਗੀ?
ਹੂੰ।
ਤਾਂ ਪਤਾ ਲੱਗਿਆ ਵੀ ਸਿਰਫ ਫੇਸਬੁੱਕ ਤੇ ਇੰਸਟਾਗ੍ਰਾਮ ਦੇ ਉੱਪਰ ਹੀ ਉਹਨਾਂ ਨੇ ਫੇਕ ਅਕਾਊਂਟ ਬਣਾ ਕੇ ਵੀਡੀਓ ਆਪਣੀ ਚੱਕ ਕੇ ਨੰਬਰ ਉੱਤੇ ਆਪਦੇ ਲਾਏ ਹੋਏ ਸੀਗੇ।
ਹੂੰ। ਜੀ।
ਵੀਡੀਓ ਮੇਰੀ ਸੀਗੀ, ਪਰ ਉਹ ਚੱਕ ਕੇ ਉਹਦੇ ਨਾਲ ਛੇੜਖਾਨੀ ਕਰਕੇ, ਐਡਿਟ ਕਰਕੇ ਉੱਤੇ ਨੰਬਰ ਉਹਨਾਂ ਨੇ ਆਪਦੇ ਲਾ ਲਏ ਤੇ ਫੇਕ ਅਕਾਊਂਟ ਬਣਾ ਕੇ ਵੀਡੀਓ ਪਾਤੀ ਸੀ।
ਹੂੰ। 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 ਮਤਲਬ ਇਹ ਕਹਿਣ ਲੱਗੇ ਵੀ ਅਸੀਂ ਬਾਬਾ ਜੀ ਦਾ ਸਟਾਫ ਬੋਲਦੇ ਹਾਂ ਜਾਂ ਕੁਝ ਵੀ ਗੱਲ ਕਰਕੇ ਵੀ ਦਵਾਈ ਤੁਹਾਨੂੰ ਵਿਦੇਸ਼ਾਂ 'ਚ ਹੀ ਪਹੁੰਚਦੀ ਕਰ ਦਾਂਗੇ, ਤੇ ਪੈਸੇ ਲੋਕਾਂ ਤੋਂ ਖਾਤਿਆਂ 'ਚ ਪਵਾਉਣ ਲੱਗੇ।
ਹਾਂਜੀ, ਕਿਸੇ ਨੂੰ। ਹਾਂਜੀ, ਵਿਦੇਸ਼ਾਂ 'ਚ ਵੀ। ਹਾਂਜੀ ਹਾਂ, ਕਿਸੇ ਤੋਂ ਮੋਟੀ ਰਕਮ, ਕਿਸੇ ਤੋਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਵੀ ਪਵਾਉਣ ਲੱਗ ਗਏ, ਕਿਸੇ ਤੋਂ ਲੱਖ ਰੁਪਈਆ ਪਵਾਉਣ ਲੱਗ ਗਏ ਵੀ ਭਸਮ ਵਾਲੀ ਦਵਾਈ ਭੇਜ ਰਹੇ ਹਾਂ ਜੀ, ਐਂ ਕਰ ਰਹੇ ਹਾਂ, ਬਾਬਾ ਜੀ ਕੈਂਪ ਤੇ ਗਏ ਹੋਏ ਨੇ।
ਜੀ।
ਕੋਈ ਕਹਿੰਦਾ ਮੈਂ ਬ੍ਰਦਰ ਬੋਲ ਰਿਹਾ, ਕੋਈ ਕਹਿੰਦੀ ਮੈਂ ਵਾਈਫ ਬੋਲ ਰਹੀ ਹਾਂ, ਐਵੇਂ ਐਵੇਂ ਕਰਕੇ ਲੋਕਾਂ ਨੂੰ ਝਾਂਸੇ 'ਚ ਲੈ ਰਹੇ ਸੀਗੇ।
ਹੂੰ। ਜੀ।
ਫਿਰ ਆਪਾਂ ਇਸ ਦੀ ਜਿਹੜੀ ਇਨਕੁਆਰੀ ਹੈ ਉਹ ਐਸ ਐਸ ਪੀ ਸੰਗਰੂਰ ਜੀ ਸਾਡੇ ਜਿਹੜੇ ਉਹਨਾਂ ਕੋਲੇ ਦਰਖਾਸਤ ਦਿੱਤੀ ਸੀਗੀ।
ਨਹੀਂ ਵੈਦ ਸਾਹਿਬ, ਤੁਸੀਂ ਇਹ ਦੱਸੋ ਵੀ ਤਾਂ ਉਹ ਉਹ ਲੋਕ ਕੌਣ ਨੇ, ਮਤਲਬ ਪਤਾ ਲੱਗ ਗਿਆ ਸੀ? ਪਤਾ ਲੱਗਿਆ ਵੀ ਕੋਈ ਸ਼ਾਤਰ ਲੜਕੀ ਦਾ ਇਹ ਸਾਰਾ ਕਾਰਨਾਮਾ ਕਰਿਆ ਹੋਇਆ ਸੀ?
ਹਾਂਜੀ ਹਾਂ, ਉਹ ਉਹੀ ਦੱਸ ਰਿਹਾ ਸੀਗਾ ਜੀ। ਇਹਦੇ ਵਿੱਚ ਆਪਾਂ ਜਦੋਂ ਦਰਖਾਸਤ ਦਿੱਤੀ ਤਾਂ ਸਾਈਬਰ crime ਕੋਲੇ ਗਈ ਦਰਖਾਸਤ।
ਹੂੰ। ਹੂੰ।
ਸਾਈਬਰ crime ਨੇ ਉਹ ਫੇਸਬੁੱਕ ਨੂੰ ਭੇਜੀ, ਫੇਸਬੁੱਕ ਨੇ ਫਿਰ ਉਹਨਾਂ ਦਾ ਸਾਰਾ ਰਿਕਾਰਡ ਹੈ ਜਿਹੜਾ ਉਹ ਭੇਜਿਆ ਆਪਣੇ ਇਹਨਾਂ ਕੋਲੇ, police ਕੋਲੇ।
ਹੂੰ। ਓਕੇ, ਮਤਲਬ ਮੋਬਾਈਲ ਨੰਬਰ ਵੀ ਟਰੇਸ ਹੋ ਗਏ, ਖਾਤੇ ਨੰਬਰ ਵੀ ਟਰੇਸ ਹੋ ਗਏ।
ਮੋਬਾਈਲ ਨੰਬਰ, ਹਾਂਜੀ ਹਾਂ, ਖਾਤੇ ਤੇ ਜਿਹੜਾ ਫੇਸਬੁੱਕ ਤੇ ਫ- ਆਪਣਾ ਅਕਾਊਂਟ ਬਣਾਇਆ ਸੀ ਉਹ ਵੀ।
ਜੀ।
ਤਾਂ ਉਹਦੇ 'ਚ ਪਤਾ ਲੱਗਿਆ ਕਿ ਅੰਮ੍ਰਿਤਸਰ ਤੋਂ ਨੇ ਕੁਛ, ਮਜੀਠੇ ਤੋਂ ਨੇ ਕੁਛ, ਅੰਮ੍ਰਿਤਸਰ ਤੋਂ ਨੇ।
ਨਹੀਂ, ਗੈਂਗ ਇਕੱਠਾ ਹੀ ਸੀ ਜਾਂ ਅਲੱਗ-ਅਲੱਗ ਹੈ ਜੀ ਇਹ?
ਇਹ ਜੀ ਪਹਿਲੇ ਨੰਬਰ ਤੇ ਸਭ ਤੋਂ ਪਹਿਲਾਂ ਕੋਈ ਰੋਹਿਤ ਨਾਂ ਦਾ ਮੁੰਡਾ ਹੈਗਾ, ਉਹਨੇ ਇਹ ਕੰਮ ਸ਼ੁਰੂ ਕੀਤਾ ਸੀਗਾ।
ਹੂੰ।
ਉਹਦੇ ਕੋਲੇ ਦਸ ਜਣੇ ਕੰਮ ਕਰਦੇ ਸੀਗੇ
ਅੱਛਾ ਜੀ।
ਤੇ ਉਹ ਦਸ ਜਣਿਆਂ ਨੇ ਮਹੀਨਾ ਦੋ ਮਹੀਨੇ ਇਹਦੇ ਨਾਲ ਕੰਮ ਕੀਤਾ। ਉਸ ਤੋਂ ਬਾਅਦ ਸਤਨਾਮ ਸਿੰਘ ਤੇ ਜਿਹੜੀ ਲੜਕੀ ਫੜੀ ਆ ਮਨਮੀਤ ਕੌਰ, ਇਹ ਦੋਨੋਂ ਇਕੱਠੇ ਫਿਰ ਕੰਮ ਕਰਨ ਲੱਗ ਗਏ ਉਹਦੇ ਕੋਲੋਂ ਹਟ ਕੇ, ਪਹਿਲੇ ਬੰਦੇ ਕੋਲੋਂ।
ਹੂੰ। ਹੂੰ। ਜੀ, ਮਤਲਬ ਵੀਡੀਓ ਤੁਹਾਡੇ ਪਾ ਕੇ ਡਾਊਨਲੋਡ ਕਰ ਲਏ ਇਹਨਾਂ ਨੇ, ਉਹ ਤੇ ਨੰਬਰ ਆਪਣਾ ਛੱਡਤਾ ਵੀ ਜਦੋਂ ਕੋਈ ਕਾਲ ਇਨਕੁਆਰੀ ਆਉਂਦੀ ਹੈ ਉੱਥੇ ਆਪ ਸੰਪਰਕ ਕਰਕੇ ਸਾਰਾ ਸਾਰਾ ਕੁਝ ਕਰਨ ਲੱਗ ਗਏ।
ਹਾਂਜੀ ਹਾਂ, ਆਪ ਕਰਦੇ ਸੀਗੇ। ਹਾਂਜੀ ਹਾਂ, ਵੈਦ ਆਪ ਬਣ ਗਏ ਜੀ।
ਵੈਦ ਬਣ ਗਏ ਇਹ ਆਪ ਹੀ। ਜੀ।
ਉਸ ਤੋਂ ਬਾਅਦ ਫਿਰ ਇਹ ਸਤਨਾਮ ਸਿੰਘ ਤੇ ਮਨਮੀਤ ਕੌਰ, ਇਹਨਾਂ ਦੀ ਆਪਸ ਵਿੱਚ ਨਹੀਂ ਬਣੀ, ਇਹਨਾਂ ਨੇ ਆਪਦਾ ਅੱਡ ਅੱਡ ਕੰਮ ਸ਼ੁਰੂ ਕਰ ਲਿਆ।
ਹੂੰ। ਜੀ।
ਟੋਟਲ ਮਿਲਾ ਕੇ ਸਤਾਰਾਂ ਬੰਦੇ ਸੀ ਇਹ, ਔਰ ਸਤਾਰਾਂ ਨੇ ਵੱਖ-ਵੱਖ ਦੁਕਾਨਾਂ ਆਪਦੀਆਂ ਖੋਲ ਕੇ ਉਹਦੇ 'ਚ ਪਰਮਜੀਤ ਸਿੰਘ ਭੱਟੀ ਦਾ ਨਾਮ ਵਰਤਣ ਲੱਗ ਗਏ, ਮੇਰੀ ਵੀਡੀਓ ਪਾ ਕੇ ਨੰਬਰ ਆਪਦੇ ਦੇਣ ਲੱਗ ਗਏ।
ਹੂੰ। ਜੀ।
ਜਿਨ੍ਹਾਂ ਚੋਂ police ਨੇ ਟਰੇਸ ਕਰਕੇ ਜਿਹੜੇ ਮੇਨ ਸੀਗੇ ਉਹ ਦੋ ਫੜੇ ਆ। ਇੱਕ ਲੜਕੀ ਸੀ ਮਨਮੀਤ ਕੌਰ ਅੰਮ੍ਰਿਤਸਰ ਤੋਂ,
ਹੂੰ।
ਇੱਕ ਸਤਨਾਮ ਸਿੰਘ ਹੈ, ਉਹ ਵੀ ਅੰਮ੍ਰਿਤਸਰ ਤੋਂ ਹੈ।
ਜੀ, ਜਿਹੜੀ ਇਹ ਲੜਕੀ ਹੈ ਮਤਲਬ police ਨੇ ਅਰੈਸਟ ਕਰ ਲਈ ਹੈ ਇਹ?
ਇਹ ਦੋ ਨੂੰ ਫੜਿਆ ਸੀ। ਹਾਂਜੀ ਹਾਂ, ਇਹਨਾਂ ਦੀ police police ਵੱਲੋਂ ਰਿਮਾਂਡ ਲਿਆ ਗਿਆ ਸੀਗਾ ਤਿੰਨ ਦਿਨਾਂ ਦਾ, ਜਿਹਦੇ ਵਿੱਚ ਇਹ ਕਾਫੀ ਚੀਜ਼ਾਂ ਮੰਨੇ ਆ ਵੀ ਅਸੀਂ ਇਕੱਲੇ ਪਰਮਜੀਤ ਸਿੰਘ ਭੱਟੀ ਦੇ ਨਾਂ ਤੇ ਨਹੀਂ, ਕਈ ਹੋਰ ਵੈਦਾਂ ਦੇ ਨਾਂ ਤੇ ਵੀ ਠੱਗੀ ਮਾਰ ਰਹੇ ਹਾਂ ਲੋਕਾਂ ਨਾਲ।
ਹੂੰ। ਜੀ ਜੀ, ਮੈਂ ਇਹੀ ਜਾਣਨਾ ਚਾਹੁੰਦਾ ਸੀ ਵੀ ਸਿਰਫ ਤੁਸੀਂ ਨਹੀਂ, ਇਹਨਾਂ ਨੇ ਤਾਂ ਬਹੁਤ ਲੋਕ ਸ਼ਿਕਾਰ ਬਣਾਏ ਹੋਣੇ ਇਸ ਹਿਸਾਬ ਨਾਲ।
ਹਾਂਜੀ ਹਾਂ, ਇਹਨਾਂ ਨੇ ਵੱਖ-ਵੱਖ ਜਿਵੇਂ ਆਪਣੇ ਫੇਸਬੁੱਕ ਤੇ ਜਾਂ ਗੱਡੀਆਂ ਵੇਚਣ ਦੀ ਖਰੀਦਣ ਦੀ ਵੀਡੀਓ ਆਉਂਦੀਆਂ ਨੇ, ਉਹ ਵੀ ਇਹਨਾਂ ਨੇ ਆਪਦੇ ਨੰਬਰ ਦੇ ਕੇ ਬਹੁਤ ਜ਼ਿਆਦਾ ਠੱਗੀਆਂ ਲੋਕਾਂ ਦੇ ਨਾਂ ਤੇ ਮਾਰ ਰਹੇ ਆ।
ਹੂੰ। ਜੀ।
ਤੇ ਹੁਣ ਇਹ ਇਸ ਟਾਈਮ ਜੇਲ੍ਹ 'ਚ ਨੇ ਜੀ। ਅੱਗੇ ਦੇਖੋ, ਦੋ ਮੁਲਜ਼ਮ ਨੇ ਜਿਹੜੇ ਉਹ ਫਰਾਰ ਨੇ।
ਜੀ।
ਉਹਨਾਂ ਵੱਲੋਂ ਵੱਖ-ਵੱਖ ਰਾਜਨੀਤਿਕਾਂ ਤੋਂ, ਵੱਖ-ਵੱਖ ਧਾਰਮਿਕ ਆਗੂਆਂ ਤੋਂ ਮੈਨੂੰ ਫੋਨ ਕਰਾ ਕੇ ਕਿਹਾ ਜਾ ਰਿਹਾ ਵੀ ਬਾਹਰ ਦੀ ਬਾਹਰ ਹੀ ਨਿਬੇੜ ਦਿਓ, ਵੀ ਸਾਨੂੰ ਅਰੈਸਟ ਨਾ ਕਰਵਾਓ।
ਮਤਲਬ ਜਿਹੜੇ ਇਹਨੇ ਸਾਥੀ ਭੱਜੇ ਹੋਏ ਨੇ ਜਾਂ police ਦੀ ਗ੍ਰਿਫਤ ਤੋਂ ਬਾਹਰ ਨੇ, ਉਹ ਸਿਫਾਰਸ਼ਾਂ ਕਰਵਾ ਰਹੇ ਨੇ।
ਹਾਂਜੀ ਹਾਂ, ਵੀ ਬਾਹਰ ਦੀ ਬਾਹਰ ਹੀ ਨਿਬੇੜ ਦਿੱਤਾ ਜਾਵੇ।
ਹੂੰ, ਨਿਬੇੜ ਦਿੱਤਾ ਜਾਵੇ। ਅੱਛਾ, ਤੁਸੀਂ ਜਿਹੜੇ ਤੁਹਾਡੇ ਲੋਕ ਨੇ, ਜਿਹੜੇ ਮਰੀਜ਼ ਨੇ ਤੁਹਾਡੇ ਕੋਲ ਆਉਂਦੇ ਆ ਜਾਂ ਹੋਰ ਵੀ ਲੋਕ ਨੇ ਜਿਹੜੇ ਹਲੇ ਤੁਹਾਡੇ ਤੱਕ ਪਹੁੰਚ ਨਹੀਂ ਕਰ ਸਕੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਠੱਗਾਂ ਤੋਂ ਬਚਿਆ ਜਾਵੇ, ਕਿਸ ਤਰ੍ਹਾਂ ਤੁਹਾਡਾ ਜਿਹੜਾ ਅਸਲੀ ਨੰਬਰ ਹੈ ਜਾਂ ਤੁਹਾਡੇ ਨਾਲ ਸੰਪਰਕ ਕੀਤਾ ਜਾਵੇ?
ਹਾਂਜੀ ਹਾਂਜੀ। ਸਾਰੇ ਤੋਂ ਪਹਿਲਾਂ ਜੀ ਅਸੀਂ ਆਪਣੇ ਚੈਨਲ ਦੇ ਉੱਤੇ ਵੀ ਵੀਡੀਓ ਪਾਈ ਹੋਈ ਹੈ, ਆਪਣਾ YouTube ਦੇ ਉੱਤੇ ਉਦਾਸੀਨ ਦੇਸੀ ਦਵਾਖਾਨਾ ਡਸਕਾ ਚੱਲਦਾ ਹੈਗਾ।
ਉਦਾਸੀਨ ਦੇਸੀ ਦਵਾਖਾਨਾ ਡਸਕਾ, ਉਹ ਉਸ ਨਾਂ ਤੇ ਫਿਰ YouTube channel ਹੈ।
ਹਾਂਜੀ ਹਾਂ, ਤੇ ਉਹਦੇ ਤੇ ਵੀ, ਹਾਂਜੀ ਹਾਂ, ਉਹਦੇ ਤੇ ਵੀ ਆਪਾਂ ਵੀਡੀਓ ਪਾਈ ਹੋਈ ਹੈ ਕਿ ਅਸੀਂ ਕਿਸੇ ਨੂੰ ਵੀ ਦਵਾਈ ਹੈ ਜਿਹੜੀ ਉਹ ਕੋਰੀਅਰ ਨਹੀਂ ਕਰਦੇ।
ਹੂੰ। ਹੂੰ।
ਜ- ਮਰੀਜ਼ ਜਿੰਨੇ ਵੀ ਦਵਾਈ ਲੈਣੀ ਆ ਉਹ ਪਿੰਡ ਡਸਕੇ ਦੇ ਵਿੱਚ ਹਰ ਐਤਵਾਰ ਨੂੰ ਆਪਾਂ ਮਿਲਦੇ ਆ, ਨਬਜ ਦੇਖੇ ਤੋਂ ਬਿਨਾਂ ਆਪਾਂ ਦਵਾਈ ਦਿੰਦੇ ਨਹੀਂਗੇ।
ਜੀ, ਮਤਲਬ ਹਫਤੇ ਦੇ ਇੱਕ ਦਿਨ ਤੁਸੀਂ ਮਿਲਦੇ ਹੋ ਸਾਰਿਆਂ ਨੂੰ?
ਹਾਂਜੀ ਹਾਂ।
ਓਕੇ, ਬਾਕੀ ਬਾਕੀ ਦਿਨ ਕੋਈ ਆਵੇ ਨਾ ਮਤਲਬ ਉੱਥੇ?
ਹਾਂਜੀ ਹਾਂ।
ਓਕੇ।
ਔਰ ਕਿਸੇ ਜਿਹੜਾ ਵੀ ਕਿਸੇ ਕੋਈ ਵੀ ਕਹਿ ਰਿਹਾ ਵੀ ਅਸੀਂ ਆਨਲਾਈਨ ਦਵਾਈ ਭੇਜ ਰਹੇ ਹਾਂ ਪਰਮਜੀਤ ਸਿੰਘ ਭੱਟੀ ਦਾ, ਉਹਨਾਂ ਦੇ ਇਸ ਲਾਲਚ ਦੇ ਵਿੱਚ ਉਹ ਨਾ ਫਸਣ।
ਹੂੰ।
ਤੇ ਇਹੀ ਅਸੀਂ ਸੰਗਤ ਨੂੰ ਕਹਿਣਾ ਚਾਹੁੰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਨੂੰ ਆਨਲਾਈਨ ਪੈਸੇ ਕਵੇ ਖਾਤੇ 'ਚ ਪਾਉਣ ਵਾਸਤੇ ਤਾਂ ਉਹਨਾਂ ਤੋਂ ਸੁਚੇਤ ਰਹਿਣ।
ਜੀ, ਇੱਕ ਵਾਰੀ ਵੈਦ ਸਾਹਿਬ ਇੱਕ ਵਾਰੀ ਜੀ ਜੀ, ਇਹ ਤਾਂ ਬਿਲਕੁਲ ਠੀਕ ਹੈ। ਕਿਸ ਕਿਸ ਮਤਲਬ ਜਿਹੜੀ ਬਿਮਾਰੀ ਦਾ ਤੁਸੀਂ ਇਲਾਜ ਹੈ ਜਿਹੜਾ ਕਰਦੇ ਹੋ ਜਾਂ ਦਵਾਈ ਦਿੰਦੇ ਹੋ?
ਆਪਾਂ ਤਕਰੀਬਨ ਸਾਰੀਆਂ ਬਿਮਾਰੀਆਂ ਦੇ ਇਲਾਜ ਨਬਜ ਦੇਖ ਕੇ ਦੇਸੀ ਜੜੀ ਬੂਟੀਆਂ ਨਾਲ ਕਰਦੇ ਹਾਂ।
ਜੀ।
ਹਾਂਜੀ ਹਾਂ।
ਹਾਂ, ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਮਤਲਬ ਹੁੰਦਾ ਹੈ, ਨਬਜ ਦੇਖ ਕੇ, ਭਾਵੇਂ ਔਰਤ ਆ, ਭਾਵੇਂ ਬੱਚੇ ਆ, ਭਾਵੇਂ ਕੋਈ ਵੀ ਹੈ।
ਹਾਂਜੀ ਹਾਂ। ਹਾਂਜੀ ਹਾਂ।
ਜੀ, ਗੱਲਬਾਤ ਕਰਨ ਲਈ ਸ਼ੁਕਰੀਆ ਜੀ।
ਧੰਨਵਾਦ ਜੀ।